ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਜਣ ਮੇਰੇ ਰੰਗਲੇ ਜਾਇ ਸੁਤੇ ਜੀਅ, ਹਮ ਭੀ ਵੰਜਾਂ ਡੂਮਣੀ ਰੋਵਾਂ ਝੀਣੀ। ਸ਼੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਜੋ ਜੀਵਨ ਦੇ ਅਨਮੋਲ ਹੀਰੇ, ਵੈਸੇ ਤਾਂ ਮਹਾਂਪੁਰਸ਼ਾਂ ਨੇ ਬਹੁਤ ਵਿਦਵਾਨ ਪੈਦਾ ਕੀਤੇ, ਪਰ ਉਹਨਾਂ ਵਿਦਵਾਨਾਂ 'ਚ 19 ਵਿਦਵਾਨ ਐਸੇ ਸੀ ਜਿਹੜੇ ਚੋਟੀ ਤੇ ਪਹੁੰਚੇ। ਉਹਨਾਂ ਦੇ ਵਿੱਚ ਸੰਤ ਗਿਆਨੀ ਮੋਹਨ ਸਿੰਘ ਜੀ ਪਹਿਲੇ ਨੰਬਰ ਤੇ, ਵਿਦਵਾਨ ਵੀ ਜਪੀ ਤਪੀ, ਉਹਨਾਂ ਦੀ ਤਾਂ ਚਲੋ ਕੋਈ ਮੁਕਾਬਲਾ ਨਹੀਂ। ਤੇ ਸੰਤ ਗਿਆਨੀ ਕਰਤਾਰ ਸਿੰਘ ਜੀ, ਜੋ ਉਹਨਾਂ ਦੀ ਜਗ੍ਹਾ ਮਹਾਂਪੁਰਸ਼ਾਂ ਨੇ ਸੇਵਾ ਬਖਸ਼ੀ, ਤੇ ਸੰਤ ਗਿਆਨੀ ਇੰਦਰਜੀਤ ਸਿੰਘ ਜੀ ਉਸ ਮੁੱਢਲੀ ਕਤਾਰ ਦੇ ਸਿੰਘ ਸਾਹਿਬ ਤੇ ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਦੀ ਸੇਵਾ ਵੀ ਪ੍ਰਾਪਤ ਹੋਈ ਤੇ ਬੜੇ ਬੜੇ ਵਿਦਿਆਰਥੀ ਇਹਨਾਂ ਅਹੁਦਿਆਂ ਤੇ ਗਏ। ਇਸ ਲੜੀ ਦੇ ਵਿੱਚ ਵੀ ਮਹਾਂਪੁਰਸ਼ਾਂ ਦਾ ਆਪਣੇ ਗੁਰਭਾਈਆਂ ਵਿੱਚ ਉਮਰ ਛੋਟੀ ਤੇ ਵਿਦਿਆ ਦੇ ਮੱਲਾਂ ਵੱਡੀਆਂ ਮਾਰੀਆਂ। ਮਹਾਂਪੁਰਸ਼ਾਂ ਨੇ, ਵੱਡਿਆਂ ਨੇ ਕਿਹਾ ਸੀ ਵੀ ਇਹ ਭਾਰੀ ਵਿਦਵਾਨ ਪੈਦਾ ਹੋ ਗਿਆ। ਤੇ ਮੈਨੂੰ ਇਹ ਮਾਣ ਹੈ, ਮੇਰੇ ਹੋਰ ਸਾਥੀਆਂ ਨੂੰ ਮਾਣ ਹੈ ਵੀ ਜਿਨ੍ਹਾਂ ਦੇ ਕੋਲੋਂ ਵਿਦਿਆ ਪ੍ਰਾਪਤ ਹੋਈ, ਗੁਰੂ ਗ੍ਰੰਥ ਸਾਹਿਬ ਦੀ ਸੰਥਿਆ, ਭਾਵੇਂ ਮੈਂ ਇੱਕ ਸੰਥਿਆ ਪਹਿਲਾਂ ਕੀਤੀ ਸੀ, ਪਰ ਦੂਸਰੀ ਸੰਥਿਆ ਇਹਨਾਂ ਦੇ ਕੋਲੋਂ ਬਹੁਤ ਬਰੀਕੀ ਨਾਲ ਪੜ੍ਹਾਇਆ। ਅੱਜ ਉਹਨਾਂ ਦੇ ਸੰਸਾਰ ਤੋਂ ਜਾਣ ਦਾ ਦੁਨਿਆਵੀ ਜਿਹੜੇ ਮੋਹ ਦੇ ਵਿੱਚ ਕੁਝ ਚੋਟ ਹੋਰ ਤਰ੍ਹਾਂ ਦੀ ਹੁੰਦੀ ਹੈ। ਮੈਂ ਆਪਣੇ ਹਿਰਦੇ ਦੀ ਜਿਹੜੀ ਵੇਦਨਾ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਮੇਰੇ ਅੱਜ ਉਹ ਸਮਾਂ ਯਾਦ ਆਉਂਦਾ ਹੈ, ਉਹਨਾਂ ਦੇ ਜੀਵਨ ਦੀਆਂ ਛੋਟੀਆਂ-ਛੋਟੀਆਂ ਘਟਨਾਵਾਂ ਤੇ ਮਹਾਂਪੁਰਸ਼ ਅਕਸਰ ਨਾਲ ਲੈ ਕੇ ਜਾਂਦੇ। ਜੋੜ ਮੇਲਾ ਫਤਿਹਗੜ੍ਹ ਸਾਹਿਬ ਦਾ ਹੋ ਰਿਹਾ ਸੀ ਤੇ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਕਾਲੀ ਦਲ ਨੇ ਬੁੱਢੇ ਦਲ ਦੇ ਮੁਕਾਬਲੇ 'ਚ ਇੱਕ ਹੋਰ ਨਵਾਂ ਬੁੱਢਾ ਦਲ ਪੈਦਾ ਕਰਨ ਵਾਸਤੇ ਉਹਨਾਂ ਨੇ ਰਾਜਨੀਤੀ ਚੱਲੀ। ਉੱਥੇ ਦੰਗਾ ਹੋਇਆ, ਗੋਲੀ ਚੱਲ ਗਈ। ਜਦੋਂ ਜੋਤੀ ਸਰੂਪ ਉੱਥੇ ਨਗਰ ਕੀਰਤਨ ਪਹੁੰਚਿਆ, ਕਾੜ ਕਾੜ ਗੋਲੀਆਂ ਵੱਜੀਆਂ, ਜਿੱਥੇ ਤਿੰਨ ਚਾਰ ਸਿੰਘ ਵੀ ਸ਼ਹੀਦ ਹੋਏ। ਗੋਲੀ ਜਦੋਂ ਚੱਲ ਰਹੀ ਸੀ, ਅਸੀਂ ਉੱਥੇ ਖੜ੍ਹੇ, ਮਹਾਂਪੁਰਸ਼ ਵੀ ਖੜ੍ਹੇ, ਮੈਂ ਵੀ ਖੜ੍ਹਾ, ਜਿੱਥੇ ਗੋਲੀ ਸਿੱਧੀ ਸਾਡੇ ਕੰਨੀ ਨੂੰ ਆ ਰਹੀ ਸੀ। ਦੱਸਣ ਨੂੰ ਦੇਰ ਲੱਗਦੀ ਹੈ, ਸੰਤਾਂ ਨੇ ਮੇਰੀ ਬਾਂਹ ਫੜ ਕੇ ਪਿੱਛੇ ਕਰਕੇ ਮੇਰੇ ਮੂਹਰੇ ਖੜ੍ਹੇ ਹੋ ਗਏ।
ਤੇ ਬਾਅਦ ਦੇ ਵਿੱਚ ਮੈਂ ਮਹਾਂਪੁਰਸ਼ਾਂ ਨੂੰ ਬਾਂਹ ਫੜ ਕੇ ਕਿਹਾ ਵੀ ਇੱਧਰ, ਤੇ ਮੈਂ ਪੁੱਛਿਆ, ਮਹਾਰਾਜ ਵੀ ਇਹ ਕੀ ਗੱਲ, ਤੁਸੀਂ ਮੇਰੇ ਮੂਹਰੇ ਕਿਉਂ ਖੜੇ ਹੋਏ? ਮੈਨੂੰ ਕਹਿੰਦੇ, ਹਰੀ ਸਿੰਘ ਤੂੰ ਗ੍ਰਹਿਸਤੀ ਹੈ, ਤੇਰੇ ਬੱਚੇ ਨੇ ਛੋਟੇ ਛੋਟੇ, ਇਸ ਕਰਕੇ ਕਹਿੰਦੇ ਗੋਲੀ ਮੇਰੇ ਲੱਗ ਜਾਂਦੀ ਕੋਈ ਗੱਲ ਨਹੀਂ, ਤੇਰੇ ਨਹੀਂ ਸੀ ਲੱਗਣੀ। ਜਦੋਂ ਮੌਤ ਸਾਹਮਣੇ ਖੜੀ ਦਿਖਦੀ ਹੋਵੇ ਨਾ, ਉਸ ਵੇਲੇ ਇਹ ਕਰਤੱਵ ਕਰਨਾ ਬਹੁਤ ਔਖੀ ਬਾਤ ਹੈ। ਜਿੱਥੇ ਵਿਦਿਆ ਦੇ ਕੇ ਆਸਾਨ ਕੀਤਾ ਹੈ, ਗੁਰਬਾਣੀ ਦੀ ਸੁੱਧ ਸੰਥਿਆ, ਦਸਮ ਦੀ ਬਾਣੀ ਦੀ ਸੰਥਿਆ, ਛੋਟੇ ਗ੍ਰੰਥਾਂ ਦੀ ਸੰਥਿਆ ਇਹਨਾਂ ਦੇ ਕੋਲੋਂ ਹੋਈ। ਔਰ ਗੁਰਬਾਣੀ ਦੇ ਅਰਥ ਸ੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਦੀ ਰਸਨਾ ਤੋਂ ਪ੍ਰਾਪਤ ਹੋਏ। ਤੇ ਮੈਂ ਉਹਨਾਂ ਮਹਾਂਪੁਰਖਾਂ ਦਾ ਵੀ, ਸੱਚਖੰਡ ਵਾਸੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਦਾ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ 'ਚ ਜੋਦੜੀ ਹੈ। ਸੱਚੇ ਪਾਤਸ਼ਾਹ, ਅੱਜ ਵਿਦਵਾਨਾਂ ਕੰਨੀ ਧਰਤੀ ਖਾਲੀ ਹੁੰਦੀ ਜਾ ਰਹੀ ਹੈ ਔਰ ਹੋ ਗਈ ਹੈ। ਸੰਤ ਗਿਆਨੀ ਮੋਹਨ ਸਿੰਘ ਜੀ ਦੇ ਜਾਣ ਤੋਂ ਬਾਅਦ ਕਿਤੇ ਨਾ ਕਿਤੇ ਜਦੋਂ ਗੱਲ ਹੁੰਦੀ ਸੀ ਤਾਂ ਫਿਰ ਅਸੀਂ ਵੀ ਚਲੋ ਸਾਡੇ ਕੋਲ ਇੱਕ ਵਿਦਵਾਨ ਐਸੇ ਨੇ ਜਿਹੜੀ ਗੱਲ ਦਾ ਕੋਈ ਕਿਸੇ ਨੂੰ ਉੱਤਰ ਨਾ ਆਵੇ ਉਹ ਦੱਸ ਦੇਣਗੇ। ਸਭ ਤੋਂ ਪਹਿਲੀ ਮੁਲਾਕਾਤ ਮਹਾਂਪੁਰਸ਼ਾਂ ਦੇ ਨਾਲ ਉਸ ਥਾਂ ਤੇ ਹੋਈ ਜਿੱਥੇ ਨਾਲ ਦੇ ਨੂੰ ਸੰਤਾਂ ਨੇ ਕਿਹਾ ਸੀ, ਤੂੰ ਇਹ ਦੱਸਣਾ ਨਹੀਂ ਮੈਂ ਕੌਣ ਹਾਂ। ਉਹਨਾਂ ਦੇ ਕੋਲ ਮੇਰੀ ਗੱਲ ਜਾਂਦੀ ਸੀ, ਮੇਰੀ ਉਹਨਾਂ ਦੇ ਕੋਲ, ਉਹਨਾਂ ਦੀ ਮੇਰੇ ਕੋਲ ਆਉਂਦੀ ਸੀ। ਮੈਂ ਝੱਟ ਹੀ ਮਹਾਂਪੁਰਸ਼ਾਂ ਨੂੰ ਵੀ ਇਹ ਉਹੀ ਮਹਾਂਪੁਰਸ਼ ਹੋ ਸਕਦੇ ਨੇ, ਉਹਨਾਂ ਦਾ ਸਤਿਕਾਰ ਕੀਤਾ, ਫਤਿਹ ਬੁਲਾਈ। ਕਹਿੰਦੇ ਤੈਨੂੰ ਕਿਵੇਂ ਪਤਾ ਲੱਗ ਗਿਆ ਵੀ ਮੈਂ ਇੰਦਰਜੀਤ ਸਿੰਘ ਹਾਂ? ਮੈਂ ਕਿਹਾ ਜੀ ਸੂਰਜ ਨੂੰ ਕੌਣ ਨਹੀਂ ਜਾਣਦਾ, ਸਾਰੀ ਦੁਨੀਆ ਜਾਣਦੀ ਹੈ। ਤੇ ਉਹਨਾਂ ਮਹਾਂਪੁਰਸ਼ਾਂ ਦੀਆਂ ਛੋਟੀਆਂ-ਛੋਟੀਆਂ ਘਟਨਾਵਾਂ ਜੀਵਨ ਦੀਆਂ ਅੱਜ ਯਾਦ ਆਉਂਦੀਆਂ ਨੇ। ਗਿਆਨੀ ਬਲਦੇਵ ਸਿੰਘ ਜੀ ਹੈੱਡ ਗ੍ਰੰਥੀ ਸੀ ਫਤਿਹਗੜ੍ਹ ਸਾਹਿਬ, ਮਹਾਂਪੁਰਸ਼ਾਂ ਦੇ ਸੱਜੇ ਪਾਸੇ ਤੁਰੇ ਜਾਂਦੇ ਸੀ, ਮੈਂ ਖੱਬੇ ਪਾਸੇ। ਰਜਿੰਦਰਗੜ੍ਹ ਪਹਿਲੀ ਵਾਰ ਸੰਤਾਂ ਦੀ ਕਥਾ ਰਸਨਾ ਤੋਂ ਮੈਂ ਸੁਣੀ। ਮੇਰਾ ਬਚਪਨ ਸੀ, ਮਹਾਂਪੁਰਖਾਂ ਦੀ ਕਥਾ ਨੇ ਮੈਨੂੰ ਇੰਨਾ ਟੁੰਬ ਲਿਆ ਵੀ ਮੈਨੂੰ ਇੰਨੀ ਮਿੱਠੀ ਕਥਾ ਕਦੇ ਜ਼ਿੰਦਗੀ 'ਚ ਸੁਣੀ ਨਹੀਂ ਸੀ ਮੈਂ। ਉਹ ਕਥਾ ਸੁਣ ਕੇ ਜਾਨੂੰ ਮਨ ਕਾਇਲ ਹੋ ਗਿਆ ਵੀ ਇਹ ਕਥਾ ਸਿੱਖਣੀ ਚਾਹੀਦੀ ਹੈ, ਸੰਸਕਾਰ ਬਣ ਗਿਆ। 3 ਦਿਨ ਦੇ ਵਿੱਚ ਸੰਤਾਂ ਨੇ ਇੱਕ ਇੱਕ ਵਿਸ਼ੇ ਤੇ ਕਥਾ ਕੀਤੀ। ਅੰਮ੍ਰਿਤਸਰ ਸਾਹਿਬ ਦੀ ਮਹਾਨਤਾ ਕੀ ਹੈ, ਸਾਰੀ ਦੁਨੀਆ ਦੇ ਤੀਰਥਾਂ ਤੋਂ ਵੱਡਾ ਤੀਰਥ ਕਿਵੇਂ ਹੈ, ਵਾਹਿਗੁਰੂ ਮੰਤਰ ਦੀ ਮਹਾਨਤਾ ਜਿਹੜੀ ਆ ਉਹ ਸਾਰਿਆਂ ਤੋਂ ਵੱਧ ਕਿਸ ਤਰ੍ਹਾਂ ਹੈ, ਕਿਵੇਂ ਹੈ, ਵਾਹਿਗੁਰੂ ਮੰਤਰ ਦੀ ਮਹਾਨਤਾ। ਇਹ ਤਿੰਨ ਵਿਸ਼ਿਆਂ ਤੇ ਬੋਲੇ। ਮੈਂ ਜ਼ਿੰਦਗੀ 'ਚ ਇਹੋ ਜਿਹੀ ਕਥਾ ਨਹੀਂ ਸੀ ਸੁਣੀ ਕਦੇ।
ਤੇ ਮੈਨੂੰ ਬਹੁਤ ਪਿਆਰ ਦੇ ਕਲਾਵੇ ਚ ਲੈ ਕੇ ਕਹਿੰਦੇ, ਹਰੀ ਸਿਆਂ, ਠੀਕ ਹੈ, ਤੂੰ ਕੀਰਤਨ ਜਾਣਦਾ ਹੈ, ਕੀਰਤਨ ਇਹ ਸਿੱਧਾ ਕੀਰਤਨ ਹੈ ਧਾਰਨਾ ਵਾਲਾ, ਪਿੰਡਾਂ 'ਚ ਸ਼ਹਿਰਾਂ 'ਚ ਚੱਲ ਜਾਂਦਾ, ਪਰ ਜੇ ਤਖਤਾਂ ਦੀ ਹਾਜ਼ਰੀ ਭਰਨੀ ਹੋਵੇ ਤੂੰ ਭਰ ਨਹੀਂ ਸਕਦਾ, ਉੱਥੇ ਦੀ ਮਰਜ਼ਾਦਾ ਹੈ। ਜਾਂ ਰਾਗਾਂ ਦਾ ਕੀਰਤਨ, ਇਹ ਕਥਾ ਨਿੱਗਰ ਵਸਤੂ ਹੈ। ਇਹ ਮੈਨੂੰ ਕਹਿ ਕੇ ਵੀ ਕਥਾ ਸਿੱਖ, ਆਪ ਉਹਨਾਂ ਨੇ ਕਿਹਾ ਸੀ। ਤੇ ਮੈਂ ਮਹਾਂਪੁਰਸ਼ਾਂ ਦੇ ਖੱਬੇ ਪਾਸੇ ਤੁਰਿਆ ਜਾਂਦਾ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਸ਼ਹੀਦੀ ਸਥਾਨ ਦੇ ਜਾਂਦਿਆਂ ਜਾਂਦਿਆਂ ਮੇਰੇ ਮਨ ਚ ਉੱਠੀ ਜਾਵੇ, ਮੈਂ ਸੰਤਾਂ ਨੂੰ ਇਹ ਗੱਲ ਪੁੱਛਾਂ ਨਾ ਪੁੱਛਾਂ, ਕਿਤੇ ਕੋਈ ਉੱਤਰ ਨਾ ਐਸਾ ਮਿਲੇ। ਪਰ ਫਿਰ ਮੈਂ ਆਪਣਾ ਮਨ ਹੌਲਾ ਕਰਨ ਵਾਸਤੇ ਮੈਂ, ਮਹਾਰਾਜ ਜੀ ਬੇਨਤੀ ਹੈ, ਕਥਾ ਕਿੰਨੇ ਕੁ ਚਿਰ ਦੇ ਵਿੱਚ ਆ ਜਾਂਦੀ ਹੁੰਦੀ ਹੈ? ਮੈਂ ਅਣਜਾਣ ਸੀ, ਮੇਰਾ ਸਵਾਲ ਅਣਜਾਣ ਸੀ। ਸੰਤ ਅਜੇ ਬੋਲੇ ਨਹੀਂ, ਭਾਈ ਬਲਦੇਵ ਸਿੰਘ ਬੋਲ ਪਿਆ, ਉੱਚੇ ਉੱਚੇ ਹੱਸ ਕੇ ਮੇਰਾ ਮਜ਼ਾਕ ਉਡਾ ਕੇ। ਗਿਆਨੀ ਜੀ ਕੋਈ ਮੇਰੇ ਨਾਲ ਈਰਖਾ ਨਹੀਂ ਸੀ ਉਹਨਾਂ ਦੀ, ਮੇਰੇ ਨਾਲ ਪਿਆਰ ਅੱਜ ਵੀ ਹੈ, ਪਹਿਲਾਂ ਵੀ ਸੀ। ਉਹ ਸੰਤਾਂ ਨੂੰ ਕਹਿੰਦੇ ਜੀ ਐਂ ਕਰੋ, ਪਾਣੀ ਦੇ ਵਿੱਚ ਕਥਾ ਘੋਲ ਕੇ ਹਰੀ ਸਿੰਘ ਨੂੰ ਵੀ ਜਲਦੀ ਦੇ ਕੇ ਪਿਆ ਦਿਓ, ਵੀ ਬਹੁਤ ਕਾਹਲਾ ਹੈ। ਮਹਾਂਪੁਰਸ਼ ਖੜ ਕੇ ਤੁਰੇ ਜਾਂਦੇ, ਵੀਰ ਰਸ ਚ ਆ ਕੇ ਕਹਿੰਦੇ, ਭਾਈ ਬਲਦੇਵ ਸਿੰਘ, ਉਂਗਲ ਖੜੀ ਕਰਕੇ ਨਾ ਪ੍ਰਮਾਤਮਾ ਨੂੰ ਕਹਿੰਦੇ, ਉੱਚਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਕਹਿੰਦੇ ਕੀ ਪਤਾ ਭਾਈ ਹਰੀ ਸਿੰਘ ਤੇਰੇ ਨਾਲੋਂ ਵਧੀਆ ਕਥਾ ਕਰਨ ਲੱਗ ਜਾਵੇ। ਇਹ ਉਹਨੇ ਗੱਲ ਬੋਚ ਪਈ। ਇਹ ਉਹਨਾਂ ਦੇ ਬਚਨ ਦੇ ਨਾਲ, ਉਹਨਾਂ ਦੀ ਬਰਕਤਾਂ ਦੇ ਨਾਲ। ਪਰ ਫਿਰ ਐਸੇ ਮਹਾਂਪੁਰਸ਼ ਮੈਂ ਜ਼ਿੰਦਗੀ ਦੇ ਵਿੱਚ ਤਿੰਨ ਚਾਰ ਜਿਹੜੇ ਹਿੰਦੁਸਤਾਨ ਲੈਵਲ ਦੇ ਵਿਦਵਾਨ ਸੀ, ਇੱਕ ਤੇ ਖੁੱਲੀ ਗੱਲ ਮੈਂ ਫੇਰ ਕਰੂੰਗਾ, ਅੱਜ ਇਹਨਾਂ ਗੱਲਾਂ ਦਾ ਕਰਨ ਦਾ ਸਮਾਂ ਨਹੀਂ ਹੈ। ਜਿਨ੍ਹਾਂ ਦਾ ਦਿੱਲੀ ਦਾ ਤਖਤ ਜਿਹੜਾ ਸੀ ਉਹ ਵੀ ਸਮਝਦਾ ਸੀ ਹਾਂ ਵਿਦਵਾਨ ਹੈ ਕੋਈ। ਮੈਂ ਉਹ ਵਿਦਵਾਨ ਜਿਹੜੇ ਨਾ ਮਹਾਂਪੁਰਸ਼ਾਂ ਦੇ ਵਿਚਾਰਾਂ ਦੇ ਅੱਗੇ ਧੁੰਦ ਦੇ ਬੱਦਲ ਵਾਂਗੂ ਉੱਡਦੇ ਦੇਖੇ ਨੇ। ਆਚਾਰੀਆ ਸੀ ਇੱਕ ਜੰਮੂ ਦਾ, ਯੋਗ ਦੀਆਂ ਕਲਾਸਾਂ ਲਾਉਣ ਵਾਲਾ, ਜਿਹੜਾ ਹੈਲੀਕਾਪਟਰ ਰਾਹੀਂ ਜਾਂਦਾ ਸੀ, ਪ੍ਰਧਾਨ ਮੰਤਰੀ ਪ੍ਰਭਾਵਿਤ ਸੀ ਜਿਸ ਤੋਂ, ਹੋਰ ਲੋਕ ਤਾਂ ਹੋਣੇ ਹੋਣੇ ਆ। ਤੇ ਉਹਦਾ ਅਚਨਚੇਤ ਮਿਲਣਾ ਹੇਮਕੁੰਟ ਸਾਹਿਬ ਦੀ ਯਾਤਰਾ। ਮੈਂ ਕਥਾ ਕਰਾ ਰਿਹਾ ਸੀ ਸੰਤਾਂ ਦੇ ਨਾਲ, ਮੇਰੇ ਅੱਜ ਵੀ ਯਾਦ ਹੈ ਵੀ ਬੰਦਨਾ ਹਰ ਬੰਦਨਾ, ਇਹ ਉਸ ਵੇਲੇ ਸ਼ਬਦ ਆਇਆ ਸੀ ਕਥਾ ਦਾ। ਭਾਈ ਗੁਰਦੇਵ ਸਿੰਘ ਜੀ ਮਹਾਂਪੁਰਸ਼ਾਂ ਦੇ ਭਤੀਜੇ ਲੱਗਦੇ ਸੀ ਰਕਬੇ ਤੋਂ ਸੀ, ਨਿਹੰਗ ਸਿੰਘ, ਚਲੇ ਗਏ ਸੰਸਾਰ ਤੋਂ। ਕਥਾ ਦੀ ਸਮਾਪਤੀ ਹੋਈ, ਗੋਬਿੰਦ ਧਾਮ ਦਾ ਜ਼ਿਕਰ ਹੈ। ਤੇ ਮਹਾਂਪੁਰਸ਼ਾਂ ਦਾ ਸੁਭਾਅ ਸੀ ਵੀ ਹਰੇਕ ਸਾਧੂ ਦਾ ਆਦਰ ਕਰਦੇ ਸੀ, ਸਾਰੀਆਂ ਸੰਪਰਦਾਵਾਂ ਦਾ ਆਦਰ ਕਰਦੇ ਸੀ। ਉਹਨਾਂ ਕਿਹਾ, ਮਹਾਂਪੁਰਸ਼, ਮੈਂ ਇਹਨਾਂ ਦਾ ਨਾਂ ਤਾਂ ਨਹੀਂ ਜਾਣਦਾ, ਤੇ ਮਹਾਂਪੁਰਸ਼ ਬੈਠੇ ਨੇ, ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ 10-15 ਮਿੰਟ ਤੁਸੀਂ ਵੀ, ਸਮਾਂ ਤਾਂ ਸੰਗਤਾਂ ਥੱਕੀਆਂ ਹੋਈਆਂ, ਵੀ ਤੁਸੀਂ ਵੀ ਆਪਣੇ ਪ੍ਰਵਚਨ ਸੁਣਾ ਦਿਓ।
ਉਹ ਜੋ ਮਹਾਂਪੁਰਸ਼ਾਂ ਨੇ ਗੁਰਮਤਿ ਸੁਣਾਈ, ਉਹਦੇ ਤੇ ਸੁਹਾਗਾ ਫੇਰਨ ਲੱਗ ਗਿਆ। ਉਹ ਬਚਨ ਅਜਿਹੇ ਕਰਨ ਲੱਗ ਗਿਆ ਜਿਹੜੇ ਗੁਰਮਤਿ ਦੇ ਨਾਲ ਮੇਲ ਨਹੀਂ ਸੀ ਖਾਂਦੇ। ਮੈਂ ਤਾਬਿਆ ਹੀ ਬੈਠਾ, ਕਿਉਂਕਿ ਮੈਂ ਤਾਂ ਕਥਾ ਦਾ ਪਾਠ ਬੋਲਣਾ ਸੀ। ਕਥਾ ਦਾ ਪਾਠ ਬੋਲਿਆ ਗਿਆ, ਸ਼ਬਦ ਸਮਾਪਤ ਹੋ ਗਿਆ, ਸੰਤ ਹੇਠਾਂ ਚਲੇ ਗਏ ਸਟੇਜ ਤੋਂ। ਗੁਰਦੇਵ ਸਿੰਘ ਨੱਠ ਕੇ ਮੇਰੇ ਕੋਲ ਆਇਆ, ਮੈਨੂੰ ਕਹਿੰਦਾ ਤੁਸੀਂ ਦੋ ਗਿਆਨੀ ਇਕੱਠੇ ਹੋਏ ਆ ਤੇ ਨਾ ਉਹ ਬੋਲਦੇ ਨਾ ਤੂੰ ਬੋਲਦਾ, ਆਹ ਦੇਖ ਕੀ ਹੋ ਰਿਹਾ। ਮੈਂ ਕਿਹਾ ਗੁਰਦੇਵ ਸਿੰਘ ਜੀ ਤੁਸੀਂ ਚੁੱਪ ਰਹੋ, ਇਹ ਕਿਸੇ ਦਾ ਆਧਾਰ ਨਹੀਂ ਰੱਖਣ ਵਾਲੇ। ਬਸ ਉਹਨੇ ਗੱਲ ਸਮਾਪਤ ਕੀਤੀ ਹੈ। ਮਹਾਂਪੁਰਸ਼ ਹੇਠਾਂ ਦੀ ਬੋਲ ਪਏ, ਮੈਂ ਨਹੀਂ ਮਾਰੇ ਉਰੇ ਆ ਜਾਓ ਉਰੇ। ਮੈਂ ਸਟੇਜ ਛੱਡ ਕੇ ਪਰੇ ਹੋ ਗਿਆ। ਬਸ ਇਹ 20 ਮਿੰਟਾਂ 'ਚ ਮਹਾਂਪੁਰਸ਼ਾਂ ਦੇ ਉਹਨਾਂ ਪ੍ਰਚਾਰ ਦੇ ਉਤਰਾਂ ਦਾ ਉਹ ਉਸ ਵੇਲੇ ਪ੍ਰਭਾਵਸ਼ਾਲੀ ਗੁਰਮਤਿ ਦੇ ਪ੍ਰਮਾਣ ਦੇ ਕੇ ਸਿੱਧ ਕੀਤਾ। ਔਰ ਉਹ ਸਿਰ ਨੀਵਾਂ ਕਰਕੇ ਮਹਾਂਪੁਰਖ ਉੱਥੋਂ ਗਿਆ ਵੀ ਮੈਂ ਗੁਰਮਤਿ ਦੇ ਸਾਧੂਆਂ ਦੇ ਨਾਲ, ਉਹਨੂੰ ਇਹ ਸੀ ਵੀ ਮੈਂ ਬੜੇ ਬੜੇ ਵੇਦ ਸ਼ਾਸਤਰ ਪੜ੍ਹਿਆ। ਇਸ ਤਰ੍ਹਾਂ ਗਰੀਬ ਦਾਸੀਆਂ ਦੇ ਇੱਕ ਮਹਾਂਪੁਰਖ, ਵੇਦਾਂਤ ਦਾ ਬੜਾ ਚੋਟੀ ਦਾ ਆਚਾਰੀਆ, ਇਹ ਮਾਨਸਾ ਤੋਂ ਕਥਾ ਕਰਦੇ ਸੀ ਮਹਾਂਪੁਰਸ਼। ਅਸੀਂ ਚਲੇ ਗਏ, ਉਹਨੂੰ ਇਹ ਕਿਤੇ ਵੀ ਪਾਠੀ ਨੇ। ਉਹਨੇ ਕਿਹਾ, ਕਹਿੰਦੇ ਤੁਸੀਂ ਅਖੰਡ ਪਾਠੀ ਹੋ? ਸੰਤਾਂ ਨੂੰ ਨਿਰਾਦਰ ਜਿਹੇ ਨਾਲ ਬੋਲਿਆ, ਇਹਨਾਂ ਨੇ ਬੜਾ ਆਦਰ ਕੀਤਾ ਸੀ। ਭਾਈ ਕੁਲਦੀਪ ਸਿੰਘ, ਸੁਖਦੇਵ ਸਿੰਘ ਨਾਲ ਸੀ। ਤੇ ਮਹਾਂਪੁਰਸ਼ ਕਹਿੰਦੇ ਨਹੀਂ ਮਹਾਰਾਜ ਵੀ ਐਡੇ ਭਾਗ ਕਿੱਥੇ, ਅਖੰਡ ਪਾਠੀ ਨੇ ਗੱਲ ਟਾਲਤੀ। ਉਹ ਕੋਲ ਬੈਠਾ ਕਹਿੰਦੇ ਜੀ ਇਹ ਵੱਡੇ ਗੁਰਦੁਆਰੇ ਕਥਾ ਕਰਦੇ ਆ। ਕਹਿੰਦੇ ਅੱਛਾ ਗਿਆਨੀ ਹੈ ਤੁਸੀਂ? ਕਹਿੰਦੇ ਨਹੀਂ ਮਹਾਰਾਜ ਅਗਿਆਨੀ ਹੋਈ ਹੈ, ਗਿਆਨੀ ਤਾਂ ਨਹੀਂ ਹੈ। ਉਹ ਸੰਤ ਨੂੰ ਥੋੜ੍ਹਾ ਜਿਹਾ ਸਿਰ ਹਿੱਲਣ ਦੀ ਕੁਦਰਤੀ ਬਿਮਾਰੀ ਹੈਗੀ ਸੀ, ਵਿਦਵਾਨ ਬਹੁਤ ਵੱਡਾ ਸੀ, ਇਹਦੇ ਕੋਈ ਦੋ ਰਾਵਾਂ ਨਹੀਂ। ਤੇ ਉਹ ਲੱਗਿਆ ਕੁਛ ਥੋੜ੍ਹੇ ਜਿਹੇ ਸ਼ਬਦਾਂ ਦੇ ਵਿੱਚ ਨੀਵਾਂ ਦਿਖਾਉਣ ਵਾਸਤੇ। ਮਹਾਂਪੁਰਸ਼ ਕਹਿੰਦੇ ਸੰਤ ਜੀ ਮੇਰਾ ਮਨੋਰਥ ਤੁਹਾਡੇ ਦਰਸ਼ਨ ਕਰਨ ਵਾਸਤੇ ਹੀ ਸੀ, ਉਹ ਹੋ ਗਏ, ਮੈਂ ਕੋਈ ਬਹਿਸ ਨਹੀਂ ਕਰਨਾ। ਉਸ ਸੰਤ ਜੀ ਹਟੇ ਨਾ, ਤੇ ਜਦੋਂ ਉਹਨੇ ਗਾਹਾਂ ਸ਼ੁਰੂ ਹੋਏ, ਮਹਾਂਪੁਰਸ਼ ਕਹਿੰਦੇ ਵੀ ਚਲੋ ਕੋਈ ਨਹੀਂ, ਵਿਚਾਰ ਤਾਂ ਕਰ ਲੈਂਦੇ, ਪਰ ਤੁਹਾਡਾ ਸਰੀਰ ਮੈਨੂੰ ਸਵਸਥ ਨਹੀਂ ਲੱਗਦਾ। ਉਹ ਸੰਤ ਉੱਠ ਕੇ ਬੈਠਾ ਹੋ ਗਿਆ, ਕਹਿੰਦਾ ਮੇਰੀ ਆਤਮਾ ਤਾਂ ਠੀਕ ਹੈ, ਮੇਰੀ ਜ਼ੁਬਾਨ ਤਾਂ ਠੀਕ ਹੈ। ਮਹਾਂਪੁਰਸ਼ਾਂ ਨੇ ਵੇਦਾਂਤ ਦੇ ਇੱਕੋ ਹੀ ਪੁਆਇੰਟ ਤੇ ਐਸਾ ਉਸ ਨੂੰ ਦਬਲਿਆ, ਅਖੀਰ ਨੂੰ ਹੱਥ ਜੋੜ ਕੇ ਕਹਿੰਦਾ ਇਹ ਵਿਦਿਆ ਨਾਲ ਦਿਆਂ ਨੂੰ ਵੀ ਪੜ੍ਹਾਓ। ਕਹਿੰਦੇ ਜਿਹਦੇ ਕਰਮਾਂ 'ਚ ਹੋਊਗੀ ਪੜ੍ਹ ਲਓ। ਅੱਜ ਐਡਾ ਵੱਡਾ ਵਿਦਵਾਨ ਜਿਹੜਾ ਸਾਰੇ ਧਰਮਾਂ ਦੇ ਨੇ। ਕੁੰਭ ਦੇ ਮੇਲੇ ਤੇ ਇੱਕ ਪੰਡਤ ਮਹਾਂਪੁਰਸ਼ਾਂ ਦੇ ਕੋਲ ਆਇਆ, ਉਹਨੇ ਕਿਹਾ ਭਿਰਗੂ ਦੀ ਖਾਨਦਾਨ ਦੇ ਵਿੱਚੋਂ ਹੈ। ਮਹਾਂਪੁਰਸ਼ ਕਹਿੰਦੇ ਤੈਂ ਤਾਂ ਭ੍ਰਿਸ਼ਟ ਹੀ ਕਰਤਾ ਸਾਨੂੰ ਆ ਕੇ, ਸਵੇਰੇ ਸਵੇਰੇ ਮੱਥੇ ਲੱਗਿਆ। ਉਹਨੇ ਗੁੱਸਾ ਕੀਤਾ, ਕਹਿੰਦੇ ਬਹਿ ਜਾ, ਕਿਆ ਤੁਹਾਡੇ ਬਜ਼ੁਰਗਾਂ ਦੇ ਕੋਲੋਂ ਆਹ ਕੋਈ ਕਰਮ ਨਹੀਂ ਹੋਇਆ?
ਦੋਵੇਂ ਹੱਥ ਜੋੜ ਕੇ ਜਾਂ ਸੰਤਾਂ ਨੇ ਸੰਸਕ੍ਰਿਤ ਦੀਆਂ ਸੁਰਤੀਆਂ ਬੋਲੀਆਂ ਦੋ ਤਿੰਨ। ਮਹੰਤ ਸੰਤਾ ਸਿੰਘ ਜੀ ਪਟਿਆਲੇ ਵਾਲੇ ਉੱਥੇ ਕੋਲ ਬੈਠੇ, ਕਹਿੰਦੇ ਵੀ ਹਰੀ ਸਿੰਘ, ਹੱਦ ਹੋ ਗਈ, ਤੁਹਾਡੇ ਵਿੱਦਿਆ ਉਸਤਾਦ ਮਹਾਂਪੁਰਸ਼ਾਂ ਨੇ ਕਹਿੰਦੇ ਪੰਡਤ ਨੂੰ ਚੈਰੀਂ ਪੈ ਤਾ, ਔਰ ਉਹ ਬਾਰ-ਬਾਰ ਕਹੇ, ਮਹਾਰਾਜ, ਇੰਨੀ ਸੁੱਧ ਸੰਸਕ੍ਰਿਤ, ਅਸੀਂ ਸੰਸਕ੍ਰਿਤ ਪੜ੍ਹੇ ਹੋਏ ਘਰਾਣਿਆਂ 'ਚ ਜੰਮੇ ਆ, ਸਾਡੇ ਕੋਲੋਂ ਨਹੀਂ ਇੰਨੀ ਸੁੱਧ ਬੋਲ ਹੁੰਦੀ। ਉਹ ਮਹਾਂਪੁਰਸ਼ਾਂ ਦਾ ਸਰੀਰ ਨਹੀਂ ਚਲਿਆ ਗਿਆ, ਉਹਦਾ ਵਿੱਦਿਆ ਦਾ ਬਹੁਤ ਵੱਡਾ ਖਜ਼ਾਨਾ ਚਲਿਆ ਗਿਆ ਸਾਡੇ ਕੋਲੋਂ। ਪਰ ਕੀ ਕਰ ਸਕਦੇ ਆ? ਹੇ ਅਕਾਲ ਪੁਰਖ ਵਾਹਿਗੁਰੂ, ਕਿਰਪਾ ਕਰਨੀ। ਹੇ ਕਲਗੀਧਰ ਪਾਤਸ਼ਾਹ, ਤੇਰੇ ਪੰਥ ਦੇ ਵਿੱਚ ਇਹੋ ਜਿਹੇ ਵਿਦਵਾਨ ਭੇਜਦੇ ਰਹੋ ਤਾਂ ਕਿ ਪੰਥ ਦੀ ਸਵਾਰੀ ਜਾਏ। ਜਾਣ ਤੋਂ ਪਹਿਲਾਂ ਮਹਾਂਪੁਰਸ਼ਾਂ ਦਾ ਖੁਦ ਫੋਨ ਆਇਆ, ਕਦੇ ਨਹੀਂ ਸੀ ਆਇਆ। ਹੱਸ ਹੱਸ ਕੇ ਵਚਨ ਕਰੇ, ਹੱਸ ਹੱਸ ਕੇ ਗੱਲਾਂ ਕਰੀਆਂ। ਤੇ ਉਹਨਾਂ ਮਹਾਂਪੁਰਸ਼ਾਂ ਦੀ ਕਰਨੀ ਨੂੰ ਨਮਸਕਾਰ। ਇੱਕ ਆਖਰ ਦਾਤਾ ਗੁਰ ਸੇਵਤ ਨਿਹਤਾਸ, 100 ਜੋਨ ਹੋਏ ਸੁਆਨ ਕਾ ਅੰਤ ਸੋਚ ਕਰ ਵਾਸ। ਜਿਹੜਾ ਆਪਣੇ ਵਿੱਦਿਆ ਦਾਤੇ ਦਾ ਸਤਿਕਾਰ ਨਾ ਕਰੇ, ਨਿਰਾਦਰ ਕਰੇ, 100 ਜਵਾਨ ਕੁੱਤੇ ਕੁੱਤੇ ਦਾ ਮਿਲਦਾ ਹੈ। ਤੇ ਉਹਨਾਂ ਮਹਾਂਪੁਰਸ਼ਾਂ ਨੇ ਇਹ ਅੱਖਰ ਪੜ੍ਹਾਏ ਸਨ। ਮੈਂ ਉਹਨਾਂ ਨੂੰ ਨਮਸਕਾਰ ਕਰਕੇ ਅਕਾਲ ਪੁਰਖ ਦੇ ਚਰਨਾਂ 'ਚ ਬੇਨਤੀ ਕਰਦਾ, ਸੱਚੇ ਪਾਤਸ਼ਾਹ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨਾ, ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।